ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਅੱਜ ਦੀ ਤਾਜ਼ਾ ਅਪਡੇਟ, ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਨਵੀਂ ਸਕੀਮ, ਇਸ ਨੂੰ ਆਪਾਂ ਡਿਟੇਲ ਵਿੱਚ ਜਾਣਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਜੋ ਪੰਜਾਬ ਦੇ ਵਿੱਚ ਕੋਈ ਵੀ ਨਵੀਂ ਕੋਈ ਸਕੀਮ ਲਾਗੂ ਹੁੰਦੀ ਹੈ ਜਾਂ ਮੁਲਾਜ਼ਮਾਂ ਦੇ ਨਾਲ ਅਪਡੇਟ ਆਉਂਦੀ ਹੈ ਜਾਂ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਐਜੂਕੇਸ਼ਨ ਦੀ ਕੋਈ ਵੀ ਵੀਡੀਓ ਹੁੰਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। 18 ਸਾਲ ਤੱਕ ਦੇ ਵਿਦਿਆਰਥੀ ਕਿਹੜੇ ਨੇ, ਕਿਹੜੇ ਬੱਚੇ ਨੇ, ਕਿਉਂਕਿ 18 ਸਾਲ ਤੱਕ ਇੱਕ ਆਪਾਂ ਬੱਚਿਆਂ ਦੇ ਵਿੱਚ ਹੀ ਉਹਨਾਂ ਨੂੰ ਗਿਣਦੇ ਹਾਂ। ਇਹ ਕਿਹਨਾਂ ਨੂੰ 4000 ਰੁਪਏ ਮਿਲਣਗੇ ਤੇ ਕਿਹੜੇ ਫਾਰਮ ਦੀ ਗੱਲ ਹੋਈ ਹੈ, ਕਿੱਥੋਂ ਮਿਲਣਗੇ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਇਸ ਵੀਡੀਓ ਰਾਹੀਂ। ਇੱਕ ਤੁਹਾਡੇ ਸਾਹਮਣੇ ਇਹ ਦਸਤਾਵੇਜ਼, ਇੱਕ ਫਾਰਮ ਹੈ ਜੋ ਤੁਹਾਡੇ ਸਾਹਮਣੇ ਇੱਕ ਪੇਸ਼ ਕੀਤਾ ਹੈ ਸਕਰੀਨ ਦੇ ਉੱਪਰ। ਇਹ ਫਾਰਮ ਜਮ੍ਹਾਂ ਕਰਵਾਉਣ ਦੇ ਨਾਲ ਸੰਬੰਧਿਤ ਇਹਦੇ ਵਿੱਚ ਜਾਣਕਾਰੀ ਵੀ ਦਿੱਤੀ ਗਈ ਹੋਈ ਹੈ, ਇਹ ਫਾਰਮ ਦੇ ਵਿੱਚ ਕੀ ਕੀ ਲੱਗੂਗਾ। ਇਸ ਤੋਂ ਪਹਿਲਾਂ ਆਪਾਂ ਜਾਣ ਲਈਏ ਵੀ ਇਹ ਫਾਰਮ ਹੈ ਕੀ, ਕਿਹੜੀ ਸਕੀਮ ਹੈ। ਇਹ ਉਹਨਾਂ ਬੱਚਿਆਂ ਦੇ ਲਈ ਹੈ ਜਿਨ੍ਹਾਂ ਦੇ ਪੇਰੈਂਟਸ ਦੇ ਵਿੱਚੋਂ ਕਿਸੇ ਇੱਕ ਦੀ ਮੌਤ ਹੋ ਗਈ ਹੈ ਤੇ ਉਹਨਾਂ ਵਿਦਿਆਰਥੀਆਂ ਲਈ ਸਰਕਾਰ ਨੇ ਇੱਕ ਸਕੀਮ ਲਾਗੂ ਕੀਤੀ ਆ ਕਿ ਉਹਨਾਂ ਬੱਚਿਆਂ ਨੂੰ ਹਰ ਮਹੀਨੇ 4000 ਰੁਪਏ ਮਿਲੇਗਾ। ਇੱਕ ਪਰਿਵਾਰ ਦੇ ਵਿੱਚ ਦੋ ਬੱਚੇ ਇਸ ਸਕੀਮ ਦਾ ਲਾਭ ਲੈ ਸਕਦੇ ਆ ਤੇ ਉਹਨਾਂ ਦੀ ਉਮਰ 18 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਇਸ ਤੋਂ ਉੱਪਰ ਨਹੀਂ ਹੋਣੀ ਚਾਹੀਦੀ ਤੇ ਜ਼ਮੀਨ ਨਹੀਂ ਹੋਣੀ ਚਾਹੀਦੀ ਉਹਨਾਂ ਕੋਲ। ਤੇ ਫਾਰਮ ਹੈ ਜਿਹੜੇ ਡੀਸੀ ਆਫਿਸ, ਮਤਲਬ ਉਹਨਾਂ ਦਾ ਜੋ ਵੀ ਜ਼ਿਲ੍ਹਾ ਹੈਗਾ, ਉੱਥੋਂ ਦੇ ਡੀਸੀ ਆਫਿਸ ਦੇ ਵਿੱਚੋਂ ਮਿਲਣਗੇ। 27 ਤਰੀਕ ਤੱਕ ਉਹ ਭਰ ਸਕਦੇ ਆ ਤੇ ਇਹਦੇ ਨਾਲ ਉਹਨਾਂ ਦੀਆਂ ਫੋਟੋਜ਼ ਹੈ ਤੇ ਉਹਨਾਂ ਦੇ ਹੋਰ ਡਾਕੂਮੈਂਟਸ ਆ ਜਿਹੜੇ ਇਹਦੇ ਫਾਰਮ ਵਿੱਚ ਦੱਸੇ ਹੋਏ ਆ ਕਿ ਉਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੀ ਮੌਤ ਦਾ ਸਰਟੀਫਿਕੇਟ, ਮਾਤਾ ਪਿਤਾ ਦਾ ਆਧਾਰ ਕਾਰਡ, ਜਿਨ੍ਹਾਂ ਦੇ ਨਾਲ ਉਹ ਰਹਿ ਰਹੇ ਨੇ, ਮਾਤਾ ਜਾਂ ਉਹਨਾਂ ਦਾ ਗਾਰਡੀਅਨ, ਉਹਨਾਂ ਦੀ ਆਮਦਨ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਜਨਮ ਸਰਟੀਫਿਕੇਟ, ਬੱਚੇ ਦੇ ਦਾਖਲਾ ਸੰਬੰਧੀ ਸਰਟੀਫਿਕੇਟ ਹੋਣੇ ਚਾਹੀਦੇ ਆ, ਖਾਤੇ ਦੀ ਕਾਪੀ ਲੱਗੇਗੀ ਇਹਦੇ ਨਾਲ। ਇਸ ਤੋਂ ਬਿਨਾਂ ਉਹਦੀ ਫੋਟੋ, ਉਹਦੇ ਪੇਰੈਂਟਸ ਜੋ ਉਹਨਾਂ ਨੂੰ ਪਾਲ ਰਹੇ ਨੇ, ਉਹਨਾਂ ਦੀ ਫੋਟੋ ਲੱਗੂਗੀ, ਗਰੁੱਪ ਫੋਟੋ ਲੱਗੂਗੀ ਉਹਨਾਂ ਦੀ। ਆਂਗਣਵਾੜੀ ਇਹ ਜਿਹੜੀ ਸਕੀਮ ਸੰਬੰਧੀ ਜਿਹੜੇ ਫਾਰਮ ਹੈ, ਪੇਂਡੂ ਖੇਤਰ ਲਈ ਤਾਂ ਸਰਪੰਚ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਵਾਇਆ ਜਾਵੇ ਤੇ ਸ਼ਹਿਰੀ ਖੇਤਰ ਵਿੱਚ ਐਮਸੀ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਜਿਹੜਾ ਹੈ ਹੋਣਾ ਚਾਹੀਦਾ। ਫਾਰਮ ਜਿਹੜੀਆਂ ਕਰਵਾਉਣ ਦੇ ਲਈ ਧਿਆਨਯੋਗ ਗੱਲਾਂ ਇਹਦੇ ਵਿੱਚ ਲਿਖੀਆਂ ਗਈਆਂ ਕਿ ਫਾਰਮ ਦਫ਼ਤਰ ਵਿੱਚ ਨਿੱਜੀ ਤੌਰ 'ਤੇ ਜਮ੍ਹਾਂ ਕਰਵਾਇਆ ਜਾਵੇ ਤੇ ਫਾਰਮ ਜਮ੍ਹਾਂ ਕਰਵਾ ਕੇ ਇਹਦੀ ਰਸੀਦ ਲਈ ਜਾਵੇ। ਇਹ ਸਾਰੀਆਂ ਇਹਦੇ ਵਿੱਚ ਤੁਸੀਂ ਨੋਟ ਕਰ ਸਕਦੇ ਹੋ। ਤੇ ਪਰਿਵਾਰ ਦੇ ਵਿੱਚ ਦੋ ਬੱਚਿਆਂ ਨੂੰ ਇਹਦਾ ਲਾਭ ਮਿਲੂਗਾ ਤੇ ਜਿਨ੍ਹਾਂ ਦੇ ਪੇਰੈਂਟਸ ਦੇ ਵਿੱਚੋਂ ਕਿਸੇ ਦੀ ਡੈਥ ਹੋਈ ਹੋਈ ਆ, ਉਹਨਾਂ ਬੱਚਿਆਂ ਨੂੰ ਇਹ ਜਿਹੜੀ ਪੰਜਾਬ ਸਰਕਾਰ ਇੱਕ ਸਹੂਲਤ ਦੇਊਗੀ। ਇਹ ਫਾਰਮ ਦੇ ਵਿੱਚ ਜੋ ਉਹਨਾਂ ਦੀ ਸਕੂਲ ਵਿੱਚ ਪੜ੍ਹਦੇ ਆ ਤਾਂ ਉਹਨਾਂ ਵੱਲੋਂ ਵੀ ਪ੍ਰਿੰਸੀਪਲ ਵੱਲੋਂ ਇੱਕ ਸਰਟੀਫਿਕੇਟ ਦਾ ਜਿਹੜਾ ਦੂਸਰਾ ਸਾਈਡ ਆ, ਤੁਸੀਂ ਵੇਖ ਸਕਦੇ ਹੋ ਵੀ ਉਹਨਾਂ ਤੋਂ ਵੀ ਇਹ ਸਕੀਮ ਹੈ ਜਿਹੜੀ ਲੈਟਰ ਹੈੱਡ 'ਤੇ ਜਿਹੜੀ ਸਕੀਮ ਲਗਵਾਉਣਾ ਪਊਗਾ। ਉਹਨਾਂ ਦਾ ਨਾਮ ਭਰਿਆ ਜਾਊਗਾ, ਬੱਚਾ ਕਿੱਥੇ ਪੜ੍ਹਦਾ ਹੈ, ਕਿੰਨਾ ਉਹਦਾ ਸਕੂਲ ਦਾ ਜਿਹੜਾ ਰਿਕਾਰਡ ਹੈ ਉਹ ਭਰਿਆ ਜਾਊਗਾ, ਦਾਖਲਾ ਫੀਸ, ਮਹੀਨੇ ਦੀ ਟਿਊਸ਼ਨ ਫੀਸ, ਟਰਾਂਸਪੋਰਟ ਫੀਸ, ਕਿਸੇ ਕਿਸਮ ਦੀ ਕੋਈ ਹੋਰ ਫੀਸ ਤੇ ਕੁੱਲ ਫੀਸ ਇਹ ਸਕੂਲ ਵੱਲੋਂ ਹੋਊਗਾ ਜੇ ਬੱਚਾ ਪੜ੍ਹਾਈ ਕਰ ਰਿਹਾ ਤਾਂ।
ਸੋ ਇਹ ਜਿਹੜੀ ਸਕੀਮ ਹੈ, ਇਹ ਪੰਜਾਬ ਸਰਕਾਰ ਵੱਲੋਂ ਉਹਨਾਂ ਵਿਦਿਆਰਥੀਆਂ ਲਈ, ਉਹਨਾਂ ਬੱਚਿਆਂ ਲਈ ਹੈ ਜਿਹੜੇ 18 ਸਾਲ ਦੀ ਉਮਰ 'ਚ ਹੈ ਤੇ ਜਿਨ੍ਹਾਂ ਦੇ ਸਿਰ ਦੇ ਉੱਪਰੋਂ ਮਾਤਾ ਪਿਤਾ ਦਾ ਸਾਇਆ ਨਹੀਂ ਹੈਗਾ। ਉਹਨਾਂ ਦੀ ਇੱਕ ਹੈਲਪ ਦੇ ਲਈ ਪੰਜਾਬ ਸਰਕਾਰ ਵੱਲੋਂ ਇਹ ਸਕੀਮ ਲਾਗੂ ਹੋਈ ਹੈ ਤੇ ਦੋ ਬੱਚੇ ਲਾਭ ਲੈ ਸਕਦੇ ਆ। ਡੀਸੀ ਦਫ਼ਤਰ ਦੇ ਵਿੱਚੋਂ 27 ਤਰੀਕ ਤੱਕ ਫਾਰਮ ਲੈ ਕੇ ਭਰ ਸਕਦੇ ਆ। ਸੋ ਹਰ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰ ਸਕੋ। ਧੰਨਵਾਦ ਜੀ।